ਰੋਪੜ ਅਤੇ ਲੁਧਿਆਣਾ ਦੀ ਅਦਾਲਤ ਤੋਂ ਬਾਅਦ ਹੁਣ ਗੁਰਦਾਸਪੁਰ ਜ਼ਿਲ੍ਹੇ ਦੇ DC ਦਫ਼ਤਰ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ DC ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਨੇ ਚੌਕਸੀ ਵਧਾ ਦਿੱਤੀ ਹੈ। ਇਸ ਦੇ ਨਾਲ ਹੀ Punjab ਪੁਲਿਸ ਨੇ ਵੀ ਚੌਕਸੀ ਵਧਾ ਦਿੱਤੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਗੁਰਦਾਸਪੁਰ ਤੋਂ, ਜਿੱਥੇ ਗੁਰਦਾਸਪੁਰ ਦੇ DC complex ਨੂੰ, ਯਾਨੀ ਕਿ DC ਦਫ਼ਤਰ ਨੂੰ ਔਰ ਇਸ ਤੋਂ ਇਲਾਵਾ ਸ਼੍ਰੀ ਮੁਕਤਸਰ ਸਾਹਿਬ ਦੇ DC ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਸੋ ਲਗਾਤਾਰ Punjab ਦੇ ਵਿੱਚ ਧਮਕੀਆਂ ਦਾ ਦੌਰ ਜਾਰੀ ਹੈ। ਇਸ ਤੋਂ ਪਹਿਲਾਂ ਮੋਗਾ, ਫਿਰੋਜ਼ਪੁਰ ਅਤੇ ਰੋਪੜ ਦੀ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ ਔਰ ਬੀਤੇ ਕੱਲ ਲੁਧਿਆਣਾ ਦੇ ਵਿੱਚ ਜਿਹੜੀ ਅਦਾਲਤ ਹੈ ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਤਾਂ ਹੁਣ ਗੁਰਦਾਸਪੁਰ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜੇ DC complex ਨੇ, ਉਹਨਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਨੇ ਜਿਹੜੀਆਂ ਉਹ ਮਿਲ ਰਹੀਆਂ ਨੇ। ਦੱਸਿਆ ਜਾ ਰਿਹਾ ਕਿ DC ਨੇ ਜਿਹੜੇ ਉਹਨਾਂ ਦੀ ਇੱਕ ਈਮੇਲ ਤੇ ਜਿਹੜੀ ਈਮੇਲ ਆਈ ਹੈ, ਇੱਕ ਸੁਨੇਹਾ ਆਇਆ ਜਿਸ ਦੇ ਵਿੱਚ ਬੰਬ ਦੀ ਧਮਕੀ ਦਿੱਤੀ ਗਈ ਹੈ। ਗੁਰਦਾਸਪੁਰ ਤੇ ਸ਼੍ਰੀ ਮੁਕਤਸਰ ਸਾਹਿਬ ਦੇ DC ਕੰਪਲੈਕਸਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇਹ ਸੂਚਨਾ ਜਿਹੜੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਐਸਐਸਪੀ ਜਿਹੜੇ ਅਦਿੱਤਿਆ ਨੇ ਗੁਰਦਾਸਪੁਰ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਜਿਹੜੀ ਪੁਲਿਸ ਆ, ਉਹ ਮੌਕੇ ਤੇ ਪਹੁੰਚ ਜਾਂਦੀ ਆ, ਤਾਇਨਾਤ ਕਰ ਦਿੱਤੇ ਜਾਂਦੇ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪੁਲਿਸ ਆ, ਨੌਜਵਾਨ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ ਤੇ ਤਲਾਸ਼ੀ ਮੁਹਿੰਮ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਗੁਰਦਾਸਪੁਰ ਦੀਆਂ, ਜਿੱਥੇ ਗੁਰਦਾਸਪੁਰ ਅਤੇ ਮੁਕਤਸਰ ਸਾਹਿਬ ਦੇ DC ਦਫ਼ਤਰਾਂ ਤੱਕ ਇਹ ਧਮਕੀ ਪਹੁੰਚ ਚੁੱਕੀ ਹੈ, ਜਿਸ ਤੋਂ ਬਾਅਦ ਤੁਰੰਤ ਦਫ਼ਤਰ ਆ ਜਿਹੜਾ ਉਹ ਖਾਲੀ ਕਰਵਾ ਦਿੱਤੇ ਗਏ ਨੇ। ਮੌਕੇ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਹੈ ਅਤੇ ਪੂਰਾ ਦਫ਼ਤਰੀ ਜਿਹੜਾ ਇਲਾਕਾ ਉਹ ਸੀਲ ਕਰ ਦਿੱਤਾ ਗਿਆ। ਪੁਲਿਸ ਖੋਜੀ ਕੁੱਤਿਆਂ ਦੀ ਮਦਦ ਦੇ ਨਾਲ ਕਿਸੇ ਵੀ ਸੰਭਾਵਿਤ ਬੰਬ ਦੀ ਤਲਾਸ਼ੀ ਕਰ ਰਹੀ ਹੈ। ਹੁਣ ਤੱਕ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਹ ਜਿਹੜੀ ਧਮਕੀ ਆ ਗੁਰਦਾਸਪੁਰ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ DC complex ਨੂੰ ਉਡਾਉਣ ਦੀ ਦਿੱਤੀ ਗਈ ਹੈ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੀਡੀਆ ਰਿਪੋਰਟਾਂ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ISKP ਨਾਮਕ ਇੱਕ ਪਾਕਿਸਤਾਨੀ ਸੰਗਠਨ ਹੈ ਜਿਸ ਨੇ ਇਹ ਧਮਕੀ ਦਿੱਤੀ ਹੈ। DC ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਵਾਲਾ ਈਮੇਲ ਭੇਜਿਆ। ਇਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਕੰਪਲੈਕਸ ਦੀ ਪੂਰੀ ਤਰ੍ਹਾਂ ਤਲਾਸ਼ੀ ਲੈ ਰਹੀਆਂ ਨੇ। ਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ DC ਦਫ਼ਤਰ ਦੇ ਅਧਿਕਾਰਤ ਈਮੇਲ ਤੇ ਇੱਕ ਈਮੇਲ ਪ੍ਰਾਪਤ ਹੋਈ ਹੈ, ਜਿਸ ਵਿੱਚ ਕਿਹਾ ਗਿਆ ਕਿ DC complex ਵਿੱਚ 3 ਬੰਬ ਲਗਾਏ ਗਏ ਸਨ। ਇਸ ਤੋਂ ਬਾਅਦ ਐਸਐਸਪੀ ਗੁਰਦਾਸਪੁਰ ਅਦਿੱਤਿਆ ਦੇ ਨਿਰਦੇਸ਼ਾਂ ਹੇਠ ਪੂਰੀ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਪਰ ਕੁਝ ਵੀ ਉੱਥੋਂ ਬਰਾਮਦ ਨਹੀਂ ਹੋਇਆ। ਉਹਨਾਂ ਕਿਹਾ ਕਿ ਪੁਲਿਸ ਦੇ ਸਟੇਟ ਸਾਈਬਰ ਸੈੱਲ ਦੀਆਂ ਜਿਹੜੀਆਂ ਟੀਮਾਂ ਨੇ ਉਹ ਜਾਂਚ ਵਿੱਚ ਜੁਟੀਆਂ ਹੋਈਆਂ ਨੇ। ਕੰਪਲੈਕਸ ਵਿੱਚ ਜਾਂਚ ਜਾਰੀ ਹੈ, ਸਭ ਕੁਝ ਸੁਚਾਰੂ ਢੰਗ ਨਾਲ ਚੱਲ ਰਿਹਾ।
ਐਸਪੀ ਗੁਰਵਿੰਦਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਾਈਬਰ ਸਟੇਟ ਆ ਜਿਹੜਾ, ਉਸ ਦੇ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਹ ਈਮੇਲ ਆ ਜਿਹੜੀ ਕਿਸ ਨੇ ਭੇਜੀ ਹੈ, ਕਿਸ ਨੇ ਧਮਕੀ ਦਿੱਤੀ ਹੈ। ਸੋ ਲਗਾਤਾਰ ਧਮਕੀਆਂ ਦਾ ਦੌਰ ਜਾਰੀ ਹੈ। ਸੋ ਗੁਰਵਿੰਦਰ ਸਿੰਘ ਜੋ ਕਿ ਐਸਪੀ ਨੇ, ਉਹਨਾਂ ਨੇ ਅੱਗੇ ਜੋ ਕੁਝ ਕਿਹਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਹੀ ਸਵੇਰੇ 8:30 ਇੱਕ DC ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ 'ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਇੱਕ ਇਨਫੋਰਮੇਸ਼ਨ ਆਈ ਸੀ। ਉਸ ਦੇ ਸਬੰਧ ਵਿੱਚ ਐਸਐਸਪੀ ਦਿੱਤਿਆ ਸਾਹਿਬ ਦੀ ਡਾਇਰੈਕਸ਼ਨ 'ਤੇ DSP Manhas ਸਾਹਿਬ, DSP Dinanagar, DSP city ਸਾਹਿਬ, SHO city, SHO Behrampur, ਇਹਨਾਂ ਤੇ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪੂਰਾ ਉੱਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਇਹੋ ਜਿਹੀ ਸ਼ੱਕੀ ਵਸਤੂ ਮਿਲੀ ਨਹੀਂ ਹੈ।
ਸਰ, ਕਿਹਨੂੰ?
DC office ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਤੋਂ ISKP?
ਕਿਹਦੇ ਵੱਲੋਂ?
ਨਹੀਂ, ਇਹ 'ਚ ਜੇ ਇੱਕ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਾਈਬਰ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਛ ਨਹੀਂ ਮਿਲਿਆ ਜੀ। ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਛ ਪੀਸਫੁਲੀ ਹੈ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜਿਹੜੇ ਅੰਦਰ ਕੰਮ ਕਰ ਰਹੇ?
ਨਹੀਂ, ਹਾਂਜੀ, ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਛ ਨਹੀਂ ਹੈ, ਤੁਸੀਂ ਆਪਣਾ ਪੀਸਫੁਲੀ ਕੰਮ ਕਰ ਸਕਦੇ ਹੋ।
ਕਰਮਚਾਰੀ ਦੀ ਛੁੱਟੀ ਕਰਤੀ ਗਈ?
ਨਹੀਂ, ਇਹ ਛੁੱਟੀ ਦਾ ਕੋਈ ਨਹੀਂ ਜੀ, ਅੱਗੇ DC ਸਾਹਿਬ ਦੀ ਜੋ ਡਾਇਰੈਕਸ਼ਨ ਹੋਊਗੀ ਉਸ ਮੁਤਾਬਕ ਕੰਮ ਕਰਨਗੇ ਜੀ।
ਸੋ ਐਸਪੀ ਗੁਰਵਿੰਦਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਲਗਾਤਾਰ ਜਿਹੜੀਆਂ ਧਮਕੀਆਂ ਨੇ ਮਿਲ ਰਹੀਆਂ ਨੇ ਔਰ ਪੁਲਿਸ ਕਦੋਂ ਤੱਕ ਇਹਨਾਂ ਮੁਲਜ਼ਮਾਂ ਨੂੰ ਫੜੇਗੀ ਔਰ ਸਲਾਖਾਂ ਪਿੱਛੇ ਸੁੱਟੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ Punjab ਦੇ ਵਿੱਚ ਧਮਕੀਆਂ ਦਾ ਦੌਰ ਜਾਰੀ ਹੈ।